ਉਹ ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇਰੇ ਤੋਂ ਪੁੱਛੂੰਗਾ ਚਾਰ ਸਵਾਲ, ਜੇ ਤੂੰ ਚਾਰ ਸਵਾਲਾਂ ਦੇ ਜਵਾਬ ਦੇਤੇ ਤੈਨੂੰ 500 ਰੁਪਇਆ ਇਨਾਮ।
ਪੁੱਛੋ ਪੁੱਛੋ।
ਇੰਡੀਆ ਦੀ ਰਾਜਧਾਨੀ ਕਿਹੜੀ ਆ?
ਦਿੱਲੀ।
ਤੇ ਪੰਜਾਬ ਦੀ ਰਾਜਧਾਨੀ ਕਿਹੜੀ ਆ?
ਚੰਡੀਗੜ੍ਹ।
ਸਵੇਰੇ ਕੀ ਬਣਾਇਆ ਸੀ?
ਆਲੂ ਪਕੌੜੇ।
ਜਿਹੜੇ ਰਾਤ ਮੇਰੇ ਬਟੂਏ 'ਚ ਪੈਸੇ ਕੱਢੇ ਸੀ, ਕਿੱਥੇ ਆ?
ਦਾਲ ਵਾਲੇ ਡੱਬੇ 'ਚ।
ਹਾਂ ਖਬਰੀ।
ਹਾਂਜੀ ਸਰਕਾਰ, ਤੁਹਾਡਾ ਭਰਾ ਇੱਕ ਗਰੀਬ ਕੁੜੀ ਦੇ ਚੱਕਰਾਂ 'ਚ ਪੈ ਗਿਆ। ਮੈਂ ਤਾਂ ਸੁਣਿਆ ਉਹਦੇ ਨਾਲ ਕੋਰਟ ਮੈਰਿਜ ਵੀ ਕਰਾਉਣ ਨੂੰ ਫਿਰਦਾ ਉਹ।
ਇਹ ਖਬਰ ਝੂਠੀ ਹੋਈ ਨਾ, ਤਾਂ ਪਹਿਲੀ ਗੋਲੀ ਤੇਰੀ ਹਿੱਕ 'ਚ ਠੋਕਣੀ ਪੈਣੀ ਸਾਨੂੰ। ਪਰ ਜੇ ਇਹ ਖਬਰ ਸੱਚੀ ਹੋਈ, ਫਿਰ ਅਸੀਂ ਦੋਵੇਂ ਭਰਾ ਮਿਲ ਕੇ ਆਪਣੇ ਭਰਾ ਦੇ ਹਿੱਕ 'ਚ ਆਪ ਗੋਲੀ ਮਾਰ ਦਾਂਗੇ।
ਬਾਈ ਆ ਗਿਆ ਤੇ ਉਹ ਲੈ ਕੇ।
ਉਹ ਬਾਈ, ਹੁਣ ਤੁਹਾਨੂੰ ਆਪਣੇ ਪਿਸਤੌਲਾਂ ਵਾਲੇ ਹੱਥਾਂ ਨਾਲ ਆਟਾ ਗੁੰਨਣ ਦੀ ਲੋੜ ਨਹੀਂ, ਰੋਟੀ ਪੱਕਦੀ ਦਾ ਇੰਤਜ਼ਾਮ ਕਰਤਾ ਮੈਂ।
ਠੋਕ ਸਾਲੇ ਨੂੰ ਓਏ।
ਉਹ ਨਹੀਂ ਬਾਈ, ਆਪਣਾ ਭਰਾ ਏ।
ਓਏ, ਇਹਨੇ ਆਪਣੀ ਇੱਜ਼ਤ ਨੂੰ ਦਾਗ ਲਾਤਾ, ਠੋਕ ਦੇ।
ਉਹ ਬਾਈ, ਮੇਰੀ ਗੱਲ ਤਾਂ ਸੁਣੋ ਯਾਰ। ਉਹ ਬਾਈ, ਨਹੀਂ।
अपने भाई को मारने की क्या जरूरत थी साहब? अगर आपको नौकरानी नहीं चाहिए थी तो पहले बता देते। ਵੇ ਤੈਨੂੰ ਕੀ ਹੋ ਗਿਆ? ਤੂੰ ਕਿਉਂ ਰੰਮੀ ਜਾਨਾ ਹੈ?
ਉਹਨੇ ਮਾਰਿਆ ਮੰਮਾ ਮੈਨੂੰ।
ਨਾ ਕੀ ਗੱਲ, ਤੁਸੀਂ ਮੇਰੇ ਮੁੰਡੇ ਨੂੰ ਕੁੱਟਿਆ?
ਇਹ ਤੁਹਾਡਾ ਮੁੰਡਾ ਜੀ?
ਹਾਂ, ਮੇਰਾ ਹੀ ਮੁੰਡਾ ਇਹ।
ਤੁਹਾਨੂੰ ਦੇਖ ਕੇ ਤਾਂ ਐਂ ਲੱਗਦਾ ਜੀ ਤੁਹਾਡਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ ਹੋਣਾ।
ਅੱਛਾ।
ਹਾਂਜੀ, ਤੁਸੀਂ ਮੇਨਟੇਨ ਹੀ ਇੰਨਾ ਵਧੀਆ ਕੀਤਾ ਹੋਇਆ।
ਇਹਨੇ ਨਲਾਇਕ ਨੇ ਕੋਈ ਗਲਤੀ ਕਰੀ ਹੋਊ। ਚੱਲ ਘਰੇ ਚੱਲੀਏ। ਬੇ ਆ ਕੀ ਕਰੀ ਜਾਂਦਾ ਹੈ?
ਉਹੀ ਜੋ ਰੋਜ਼ ਕਰਦਾ, ਪੋਚੇ ਲਾ ਰਿਹਾ।
ਬੇ ਪਰ ਅੱਜ ਤਾਂ ਆਪਾਂ ਹੋਟਲ 'ਚ ਆ। Excuse me.
ਹਾਂਜੀ।
ਤੁਸੀਂ ਸਿੰਗਲ ਹੋ?
ਹਾਏ ਓ ਰੱਬਾ, ਸ਼ੁਕਰ ਆ ਮੇਰੀ ਵੀ ਸੁਣੀ ਆ ਤੈਂ।
ਕੀ ਕਿਹਾ ਤੁਸੀਂ?
ਕੁਝ ਨਹੀਂ, ਮੈਂ ਸਿੰਗਲ ਹੀ ਹਾਂ ਜੀ। ਹਾਂਜੀ।
ਫਿਰ ਠੀਕ ਹੈ, ਸਾਨੂੰ ਚੇਅਰ ਚਾਹੀਦੀ ਸੀ। ਨਾ ਇਹ ਆਲੂ ਕੌਣ ਕੱਟਦਾ ਹੁੰਦਾ ਹੈ?
ਫੇਰ ਕਿਵੇਂ ਕੱਟਦਾ ਆ?
ਲੈ ਮੈਂ ਦੱਸਾਂ।
ਅੱਛਾ, ਐਂ ਕੱਟਣੇ ਆ। ਬਸ ਠੀਕ ਆ, ਸਮਝ ਗਿਆ, ਆਪਾਂ ਐਂ ਕੱਟ ਦਿੰਦੇ ਆ ਜੀ, ਕੀ ਗੱਲ ਆ।
ਮਨਪ੍ਰੀਤ, ਆ ਦੇਖਿਓ।
ਯਾਰ, ਇਹ ਗੱਲਾਂ ਤਾਂ ਹੁਣ ਆਮ ਹੀ ਹੋ ਗਈਆਂ। ਤੈਨੂੰ ਮੈਂ ਇੱਕ ਗੱਲ ਸੁਣਾਉਣਾ। ਇੱਕ ਵਾਰ ਨਾ ਇੱਕ ਗਲੀ 'ਚ ਪੰਜ ਸੱਤ ਕੁੱਤੇ ਬੈਠੇ ਸੀ ਅਵਾਰਾ। ਤਾਂ ਉੱਥੋਂ ਇੱਕ ਔਰਤ ਗੁਜ਼ਰ ਰਹੀ ਸੀ। ਤਾਂ ਜਦੋਂ ਔਰਤ ਦਾ ਧਿਆਨ ਉਹਨਾਂ ਅਵਾਰਾ ਕੁੱਤਿਆਂ 'ਤੇ ਗਿਆ ਨਾ, ਤਾਂ ਉਹ ਅੰਦਰੋਂ ਡਰ ਗਈ। ਉਹਨੂੰ ਸਮਝ ਨਾ ਆਵੇ ਮੈਂ ਕੀ ਕਰਾਂ।
ਉਹ ਕੁੱਤਿਆਂ ਦਾ ਧਿਆਨ ਜਦੋਂ ਉਹ ਔਰਤ 'ਤੇ ਗਿਆ ਨਾ, ਤਾਂ ਉਹਨਾਂ 'ਚੋਂ ਇੱਕ ਕੁੱਤਾ ਆ ਕੇ ਔਰਤ ਨੂੰ ਕਹਿੰਦਾ, ਭੈਣੇ ਲੰਘ ਜਾ, ਤੂੰ ਡਰ ਨਾ, ਅਸੀਂ ਕੁੱਤੇ ਹਾਂ, ਇਨਸਾਨ ਨਹੀਂ।
ਵਾਕਈ ਲੋਕਾਂ 'ਚ ਇਨਸਾਨੀਅਤ ਖਤਮ ਹੋ ਚੁੱਕੀ ਹੈ ਮਨਪ੍ਰੀਤ।
ਪਤਾ ਨਹੀਂ ਇਹ ਆਪਣੇ ਲੋਕ ਕਦ ਇਹ ਚੀਜ਼ਾਂ ਨੂੰ ਸਮਝਣਗੇ।
ਸ਼ਾਇਦ ਕਦੇ ਵੀ ਨਹੀਂ। ਯਾਰ ਮੀਤ, ਤੈਨੂੰ ਕੀ ਹੋ ਗਿਆ? ਤੂੰ ਦਿਨ ਪ੍ਰਤੀ ਦਿਨ ਕਾਲੀ ਹੁੰਦੀ ਜਾਂਦੀ ਹੈ। ਨਾਲੇ ਹੁਣ ਤਾਂ ਸੁੱਖ ਨਾਲ ਤੇਰਾ ਬੁਆਏਫ੍ਰੈਂਡ ਵੀ ਹੈ। ਮੈਂ ਤਾਂ ਸੁਣਿਆ ਪਿਆਰ 'ਚ ਸਕਿਨ ਤੇ ਗਲੋ ਹੀ ਬੜਾ ਆ ਜਾਂਦਾ ਹੈ।
ਉਹੀ ਤਾਂ ਚੱਕਰ ਹੈ, ਉਸੇ ਦਾ ਤਾਂ ਰੰਗ ਚੜ੍ਹੀ ਜਾਂਦਾ, ਕਾਲਾ ਹੈ ਉਹ।
ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਭਾਈ, ਇੱਕ ਵਧੀਆ ਜਿਹਾ ਨਾਰੀਅਲ ਦੇ ਦਿਓ।
ਹਾਂਜੀ।
ਜਿਹਦੇ ਚ ਪਾਣੀ ਹੋਏ ਪਾਣੀ ਹੋਵੇ।
ਠੀਕ ਹੈ ਜੀ, ਠੀਕ ਹੈ। ਆ ਲਓ ਜੀ।
ਆ ਵੀਰੇ। ਯਾਰ ਇੱਕ ਗੱਲ ਦੱਸ, ਇਹ ਖੜਕਾ ਕੇ ਪਤਾ ਕਿਵੇਂ ਲੱਗਦਾ ਵੀ ਕਿਹੜੇ 'ਚ ਜ਼ਿਆਦਾ ਪਾਣੀ ਹੈ?
ਉਹ ਕੋਈ ਨਹੀਂ, ਤੁਸੀਂ ਬਸ ਜਾਓ, ਇਹ ਸਾਡਾ ਕੰਮ ਆ, ਸਾਨੂੰ ਪਤਾ। ਕੋਈ ਨਹੀਂ।
ਯਾਰ ਵੀਰ ਦੱਸ ਦੇ।
ਉਹ ਨਹੀਂ।
ਯਾਰ ਸਾਨੂੰ ਵੀ ਪਤਾ ਲੱਗ ਜੂਗਾ, ਅਸੀਂ ਖੜਕਾ ਕੇ ਲੈ ਲਿਆ ਕਰੂੰਗੇ।
ਉਹ ਯਾਰ ਗੱਲ ਏਦਾਂ, ਪਾਣੀ ਪੂਣੀ ਦਾ ਕੁਝ ਨਹੀਂ ਪਤਾ ਲੱਗਦਾ, ਬਸ ਦੋ ਖੜਕਾ ਕੇ ਤੀਜਾ ਦੇ ਦਿਓ, ਗਾਹਕ ਖੁਸ਼ ਹੋ ਜਾਂਦਾ।
ਭਾਜੀ, ਅੱਜ ਅਸੀਂ ਤੁਹਾਡੇ ਤੋਂ ਪਾਰਟੀ ਲੈਣੀ ਹੈ।
ਭਾਜੀ, ਤੁਸੀਂ ਸਾਨੂੰ ਕਦੇ ਕੁਛ ਨਹੀਂ ਖਵਾਇਆ।
ਅੱਜ ਤਾਂ ਅਸੀਂ ਕੁਛ ਨਾ ਕੁਛ ਖਾਵਾਂਗੇ ਹੀ ਖਾਵਾਂਗੇ।
ਹਾਂ।
ਠੀਕ ਹੈ।
ਚਲੋ ਬੈਠੋ ਗੱਡੀ 'ਚ।
ਗੱਡੀ 'ਚ ਅਸੀਂ ਬਾਅਦ 'ਚ ਬੈਠਾਂਗੇ, ਪਹਿਲਾਂ ਸਾਨੂੰ ਇਹ ਦੱਸੋ ਖਵਾਓਗੇ ਕੀ?
ਮੈਂ ਅੱਜ ਤੁਹਾਨੂੰ ਖਵਾਉਂਗਾ ਟੱਕੇ।
ਹੈਲੋ।
ਹੈਲੋ ਦੀਦੀ, ਕਿਵੇਂ ਹੋ ਤੁਸੀਂ?
ਮੈਂ ਠੀਕ ਹਾਂ, ਤੂੰ ਕਿਵੇਂ ਆ?
ਮੈਂ ਵੀ ਠੀਕ ਹੈ। ਅੱਛਾ ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਪਿੰਡ ਆ ਰਹੀ ਹਾਂ।
ਪਿੰਡ ਆ ਰਹੀ ਹੈ? ਲੈ ਆਪਾਂ ਕੱਲ੍ਹ ਨੂੰ ਕਾਲਜ 'ਚ ਹੀ ਮਿਲ ਲੈਂਦੇ ਆ।
ਨਹੀਂ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਨਾ ਮੈਨੂੰ ਪਿੰਡ ਵਿੱਚ ਕਿਹੜੀ ਚੀਜ਼ ਪਸੰਦ ਆ।
ਚੱਲ ਆ ਜਾ ਫਿਰ। ਨੀ ਜੋਤੀ, ਨੀ ਜੋਤੀ, ਆਪਣੇ ਘੜੇ ਘੁੜੇ 'ਚ ਸਾਰਾ ਕੁਝ ਚੱਕ ਕੇ ਸਾਂਭ ਦੇ।
ਕਿਉਂ, ਕੀ ਹੋਇਆ? ਤੁਸੀਂ ਇੰਨੇ ਕਾਹਤੋਂ ਹਾਫਰੀ ਫਿਰਦੇ ਹੋ?
ਨੀ ਮੇਰੀ ਕਾਲਜ ਦੀ ਸਹੇਲੀ ਆ ਰਹੀ ਹੈ।
ਸਹੇਲੀ ਆ ਰਹੀ, ਫਿਰ ਘੜੇ ਕਾਹਤੋਂ ਸਾਂਭਣੇ ਆ?
ਨੀ ਤੈਨੂੰ ਨਹੀਂ ਪਤਾ, ਉਹ ਮਿੱਟੀ ਖਾਣੀ ਜਾਤ ਹੈ, ਆਪਣੇ ਆ ਸਾਰੇ ਘੜੇ ਖਾ ਜੂਗੀ।
ਹੈਂ? ਉਹ ਆ ਗਈ।
ਆਜੋ ਆਜੋ, ਦਿਖਾਵਾਂ ਤੁਹਾਨੂੰ।
ਫਰਿੱਜ ਦੇਖਣਾ ਸੀ।
ਸਰ, ਅਲੱਗ-ਅਲੱਗ ਤਰ੍ਹਾਂ ਦੇ ਲੱਗੇ ਹੋਏ ਆ, ਦੇਖੋ ਤੁਹਾਨੂੰ ਕਿਹੜਾ ਪਸੰਦ ਹੈ।
ਇਹਦਾ ਕਿੰਨਾ ਰੇਟ ਆ?
ਸਰ, ਇਹਦੀ ਮਾਰਕੀਟ ਵੈਲਿਊ ਹੈਗੀ 17,990 ਤੇ ਤੁਹਾਨੂੰ ਅਸੀਂ ਦੇ ਰਹੇ ਹਾਂਗੇ 12,490 ਦਾ।
ਅੱਛਾ, ਇਹਦੀ ਵਾਰੰਟੀ ਕਿੰਨੀ ਹੈ?
ਸਰ, ਇਹਦੀ ਵਾਰੰਟੀ ਹੈਗੀ 10 ਸਾਲ ਦੀ।
10 ਸਾਲ ਦੀ? ਘੱਟ ਨਹੀਂ?
ਉਹ ਭਾਜੀ, ਲੈ ਲਓ ਚੁੱਪ ਕਰਕੇ, ਤੁਹਾਡੀ ਵਾਰੰਟੀ ਵੀ ਤਾਂ ਇੰਨੀ ਕੁ ਆ।
No, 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 no.